ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਸਾਰੇ ਵੀਰਾਂ ਨੂੰ। ਤੇ ਅੱਜ ਆਪਾਂ ਵੀਡੀਓ ਬਣਾ ਰਹੇ ਹਾਂ ਜੀ ਆਪਦੇ ਪਿੰਡ ਨਥਾਣਾ ਦਾਣਾ ਮੰਡੀ ਦੇ ਵਿੱਚ। ਤੇ ਕਣਕ ਦਾ ਸੀਜ਼ਨ ਬਾਈ ਚੱਲ ਪਿਆ ਆਪਣੇ ਹੁਣ ਜ਼ੋਰਾਂ ਤੇ ਆ। ਤੇ ਅੱਜ ਤਰੀਕ ਹੈਗੀ 15। ਤੇ ਪ੍ਰਬੰਧ ਬਾਈ ਬਹੁਤ ਵਧੀਆ ਗੇ ਐਤਕੀ। ਤੇ ਚੰਗੀ ਚੀਜ਼ ਨੂੰ ਬਾਈ ਜੀ ਚੰਗਾ ਕਹਿਣ ਦਾ ਆਪਣਾ ਹੱਕ ਬਣਦਾ ਗਾ। ਤੇ ਹਜੇ ਕੱਲ ਜਾਂ 2 ਕੁ ਦਿਨ ਦੇ ਕਰੀਬ ਆਪਣੇ ਕਣਕ ਆਉਣ ਲੱਗੀਆਂ ਗੀਆਂ ਮੰਡੀ ਦੇ ਵਿੱਚ। ਮੇਨ ਗੇਟ ਦੇ ਉੱਤੇ ਹੀ ਲੱਗਿਆ ਵਾ ਪਾਣੀ ਦਾ ਪ੍ਰਬੰਧ ਬਾਈ ਜੀ, ਵਧੀਆ ਗਾ। ਤੇ ਸਫਾਈ ਸਫੂਈ ਕਿੰਨੀ ਕਹਿ ਸਕਦੇ ਹਾਂ ਵੀ ਵਧੀਆ ਬਾਈ, ਤੇ ਮਾੜਾ ਨਹੀਂ ਆਪਾਂ ਐਤਕੀ ਕਹਿ ਸਕਦੇ। ਤੇ ਚੰਗੇ ਕੰਮ ਨੂੰ ਬਾਈ ਜੀ ਤੁਹਾਡਾ ਵੀ ਹੱਕ ਬਣਦਾ ਗਾ ਵੀ ਸ਼ੇਅਰ ਕਰੋ। ਤੇ ਮੰਡੀ ਦਾ ਤੁਹਾਨੂੰ ਬਾਈ 2-3 ਮਿੰਟਾਂ ਦੀ ਵੀਡੀਓ ਬਣਾਵਾਂਗੇ ਆਪਾਂ। ਕਿਵੇਂ ਬਾਈ ਪਤਾ ਹੀ ਆ, ਪਹਿਲਾਂ ਚਲੋ ਪਹਿਲਾਂ ਦੀਆਂ ਸਰਕਾਰਾਂ ਜਾਂ ਪਿਛਲੇ ਸਾਲ ਚਲੋ ਇਹਨਾਂ ਦੀ ਝਾੜੂ ਦੀ ਸਰਕਾਰ ਵੇਲੇ ਵੀ ਚਲੋ ਸਮੱਸਿਆ ਆਈ ਸੀ ਸਿਰ ਕਿਸਾਨਾਂ ਨੂੰ। ਤੇ ਤੁਹਾਨੂੰ ਪਤਾ ਹੀ ਹੈ ਕਦੋਂ ਮੰਡੀ ਭਰਦੀ ਹੈਗੀ ਪੂਰੀ, ਉਦੋਂ ਜਾ ਕੇ ਪੱਖੇ ਲੱਗਦੇ ਹੈਗੇ, ਉਦੋਂ ਬਾਰਦਾਨਾ ਆਉਂਦਾ ਗਾ, ਤੇ ਉਦੋਂ ਜ਼ਿਆਦਾ ਪ੍ਰਬੰਧ ਹੁੰਦੇ ਹੈਗੇ। ਤੇ ਚਲੋ ਐਤਕੀ ਥੋੜ੍ਹਾ ਜਿਹਾ ਲੱਗਦਾ ਗਾ ਵੀ ਹਜੇ ਚਲੋ ਵੀ ਠੀਕ ਆ ਸਿਸਟਮ। ਦੇਖੋ ਨਾਲ ਦੀ ਨਾਲ ਪੱਖੇ ਲੱਗੀ ਜਾਂਦੇ ਹੈਗੇ, ਆਹ ਤੁਹਾਨੂੰ ਦਿਖਾਉਂਦੇ ਹੈਗੇ। ਤੇ ਨਾਲ ਦੀ ਨਾਲ ਹੀ ਬਾਈ ਇੱਥੇ ਭਰਾਈ ਵੀ ਚੱਲੀ ਜਾਂਦੀ ਹੈਗੀ। ਤੇ ਆਮ ਤੁਹਾਨੂੰ ਪਤਾ ਹੀ ਆ ਬਾਈ ਜੀ, ਕਦੋਂ ਚੱਲ ਆਪਾਂ ਦੇਖਦੇ ਆਂਗੇ ਤੇ ਬੋਲੀ ਤੋਂ ਬਾਅਦ ਸ਼ਾਮ ਦੇ ਕਰੀਬ ਹੀ ਜ਼ਿਆਦਾ ਭਰਿਆ ਜਾਂਦਾ ਸੀ। ਤੇ ਚਲੋ ਇਹ ਸਰਕਾਰ ਨੇ ਵਧੀਆ ਸਿਸਟਮ ਇਹਨਾਂ ਦਾ। ਤੇ ਆ ਦੇਖੋ ਨਾਲ ਦੀ ਨਾਲ ਬੋਲੀ ਲੱਗੀ ਵੀ ਹੈਗੀ ਤੇ ਨਾਲ ਦੀ ਨਾਲ ਕਿਸਾਨ ਵਿਹਲਾ ਹੋ ਜਾਣਾ। ਚਲੋ ਥੋੜ੍ਹੇ ਟਾਈਮ ਬਾਅਦ ਪੈਸੇ ਵੀ ਆ ਜਾਣੇ ਆ। ਤੇ ਮੇਨ ਗੱਲ ਜਿਹੜੀ ਆ ਆਪਣੀ ਆਹ ਗੱਲ ਹੀ ਬਾਰਦਾਨੇ ਦੀ ਹੁੰਦੀ ਹੈਗੀ, ਤੇ ਬਾਰਦਾਨਾ ਨਹੀਂ ਮਿਲਦਾ ਹੁੰਦਾ ਆਪਣੇ, ਤੁਹਾਨੂੰ ਪਤਾ ਹੀ ਹੈਗਾ, ਕਣਕ ਦੇ ਲਾ ਲਓ ਜਾਂ ਝੋਨੇ ਵੇਲੇ ਲਾ ਲਓ, ਤੇ ਇਹ ਚੀਜ਼ ਦੀ ਬਹੁਤ ਸਮੱਸਿਆ ਹੁੰਦੀ ਹੈਗੀ। ਤੇ ਬਾਰਦਾਨਾ ਦਾ ਵੀ ਪ੍ਰਬੰਧ ਪੂਰਾ ਗਾ। ਇਹ ਚਲੋ ਨਥਾਣੇ ਮੰਡੀ ਦਾ ਹੈਗਾ, ਬਾਕੀ ਤਾਂ ਆਪਾਂ ਨੂੰ ਪਤਾ ਨਹੀਂ ਗਾ। ਤੇ ਵਧੀਆ ਹੈਗਾ ਤੇ ਇਹਨੂੰ ਚੰਗਾ ਕਹਿ ਸਕਦੇ ਆਂਗੇ। ਜੇ ਤੁਹਾਨੂੰ ਬਾਈ ਕੋਈ ਮਾੜੀ ਚੀਜ਼ ਲੱਗਦੀ ਹੋਈ ਤਾਂ ਤੁਸੀਂ ਉਹ ਕਮੈਂਟ ਕਰ ਸਕਦੇ ਹੋ। ਤੇ ਸਾਨੂੰ ਇੱਕ ਆਹ ਬੜੀ ਸਮੱਸਿਆ ਆਉਂਦੀ ਸੀਗੀ ਇੱਥੇ ਨਥਾਣੇ ਛਾਂ ਦਾ, ਕਿਉਂ ਪਹਿਲਾਂ ਇੱਥੇ ਇੱਕ ਆਹੀ ਸੀਗਾ ਤੇ ਇਹ ਵੀ ਬਸ ਡਿੱਗਣ ਵਾਲਾ ਕੰਮ ਹੀ ਹੈਗਾ। ਤੇ ਆਹ ਸਰਕਾਰ ਨੇ ਬਹੁਤ ਵਧੀਆ ਕੰਮ ਕੀਤਾ ਗਾ ਤੇ ਵਧੀਆ ਸਾਈਡਾਂ ਨਾਲੇ ਛਾਂ ਦਾ ਇੱਥੇ ਪ੍ਰਬੰਧ ਜਿਹਦੀ ਲੋੜ ਸੀਗੀ ਬਾਈ। ਤੇ ਬਹੁਤ ਸਾਨੂੰ ਇਹ ਚੀਜ਼ ਦੀ ਸਮੱਸਿਆ ਆਉਂਦੀ ਸੀਗੀ। ਤੇ ਲਾਈਟਾਂ ਲੂਟਾਂ ਦਾ ਵਧੀਆ ਪ੍ਰਬੰਧ ਹੈਗਾ, ਕਿਉਂਕਿ ਅਜੇ ਦਾਣੇ ਆਏ ਨੂੰ 2 ਕੁ ਦਿਨ ਹੋ ਗਏ ਤੇ ਨਾਲ ਦੀ ਨਾਲ ਬੋਲੀਆਂ ਲੱਗਣ ਲੱਗ ਗਈਆਂ ਤੇ ਨਾਲ ਹੀ ਪੱਖੇ। ਤੇ ਬਾਕੀ ਆਪਾਂ ਫੇਰ ਬੇਨਤੀ ਕਰ ਦਿਆਂਗੇ, ਸ਼ੇਅਰ ਕਰਿਓ ਤੇ ਜੋ ਕਮੀ ਆ ਗਈ ਤਾਂ ਕਮੈਂਟ ਕਰਿਓ, ਜੋ ਚੰਗਾ ਗਾ ਤਾਂ ਉਹ ਵਧਾਈਆਂ ਦਿਓ। ਸਤਿ ਸ਼੍ਰੀ ਅਕਾਲ ਸਾਰੇ ਵੀਰਾਂ ਨੂੰ।